ਲੜਾਈ ਹੋਵੇ ਚਾਹੇ ਹੋਵੇ ਯੁੱਧ, ਤੂੰ ਨਹੀਂ ਬੋਲਣਾ। ਤੈਨੂੰ ਮੈਂ ਜਿੰਨਾ ਕਹਿ ਤਾ ਤੂੰ ਓਨਾ ਹੀ ਕਰਨਾ, ਮੇਰੇ ਤੋਂ ਬਾਹਰ ਨਾ ਹੋਵੀਂ।
ਪਵਨ ਵੀਰੇ।
ਤੂੰ ਇਹੀ ਚਾਹੁੰਦੀ ਮੈਂ ਕੰਮ ਤੇ ਜਾਵਾਂ, ਮੇਰੇ ਮਗਰੋਂ ਤੂੰ ਦਾਦੀ ਕੋਲ ਏਕਮ ਨੂੰ ਭੇਜਣਾ ਚਾਹੁੰਦੀ ਹੈ।
ਬਸ ਕਰ, ਬਾਹਲੇ ਪੋਚੇ ਨਾ ਪਾ, ਮੈਂ ਵੀ ਚੱਲੀ ਆਂ ਆਪਣੇ ਪੇਕੇ ਘਰ।
ਦੀਦੀ, ਦੀਦੀ, ਗੱਲ ਤਾਂ ਸੁਣ ਲਓ।
ਉਹ ਜਾਣ ਦੇ, ਜਾਣ ਦੇ ਇਹਨੂੰ।
ਐਵੇਂ ਨਾ ਹੱਸਦੀ ਰਿਹਾ ਕਰ ਹਮੇਸ਼ਾ, ਸੋਹਣੀ ਲੱਗਦੀ ਆ। ਕੁੜੀਆਂ ਦੱਸ ਕਿੱਦਾਂ, ਸੋ ਗਈਆਂ ਨੇ?
ਭਾਬੀ, ਰਹਿਮਤ ਤਾਂ ਸੋ ਗਈ ਹੈ ਤੇ ਗੁੰਨੂ ਆਪਣਾ ਖੇਡ ਰਹੀ ਹੈ। ਮੈਨੂੰ ਕਹਿੰਦੇ ਮੈਂ ਤਾਂ ਨਹੀਂ ਜਾਣਾ ਹੁਣ, ਮੇਰਾ ਇੱਥੇ ਦਿਲ ਲੱਗ ਗਿਆ।
ਤੇ ਠੀਕ ਆ ਫਿਰ, ਜੇ ਉਹਦਾ ਦਿਲ ਲੱਗ ਗਿਆ ਤਾਂ ਤੂੰ ਰਹੀ ਜਾ ਜਿੰਨੀ ਦੇਰ ਰਹਿਣਾ, ਤੈਨੂੰ ਕਿਹੜਾ ਇੱਥੇ ਕੁਝ ਕਹਿੰਦਾ ਪਿਆ ਕੋਈ?
ਭਾਬੀ, ਕੱਲ੍ਹ ਦੇ ਹਰਦੀਪ ਭਾਬੀ ਗਏ ਹੋਏ ਨੇ, ਮੈਂ ਨਹੀਂ ਚਾਹੁੰਦੀ ਕਿ ਮੇਰੇ ਕਰਕੇ ਘਰ 'ਚ ਫਿਰ ਦੁਬਾਰਾ ਕਲੇਸ਼ ਪੈ ਜੇ।
ਓਹੋ, ਤੂੰ ਐਵੇਂ ਬੋਝ ਪਾਇਆ, ਤੈਨੂੰ ਤੇਰੀ ਹਰਦੀਪ ਭਾਬੀ ਦੇ ਗੁੱਸੇ ਦਾ ਪਤਾ ਨਹੀਂ ਆ, 2 ਦਿਨ ਗੁੱਸਾ ਰਹਿੰਦਾ, ਮੁੜ ਕੇ ਆਪੇ ਸ਼ਾਂਤ ਹੋ ਜਾਣਾ।
ਜੇ ਭਾਬੀ ਥੋੜ੍ਹੇ ਦਿਨ ਤੱਕ ਨਾ ਆਏ ਤੇ ਮੈਨੂੰ ਤਾਂ ਇਹੀ ਸੁਣਨ ਨੂੰ ਮਿਲਣਾ ਹੈ ਕਿ ਆਪਣਾ ਵਸਿਆ ਨਹੀਂ ਤੇ ਭਰਾ ਦਾ ਉਜਾੜਤਾ।
ਚੱਲ ਤੂੰ ਹੁਣ ਬਾਕੀ ਗੱਲਾਂ ਛੱਡ, ਹੁਣ ਤੂੰ ਮੈਨੂੰ ਇਹ ਦੱਸ, ਸਹੁਰੇ ਦੁਬਾਰਾ ਵਾਪਸ ਜਾਣਾ ਹੈ ਕਿ ਅੱਗੋਂ ਹੁਣ ਕੀ ਕਰਨਾ?
ਉਹਨਾਂ ਨੇ ਮੈਨੂੰ ਰੱਖਣਾ ਨਹੀਂ, ਇੰਨਾ ਤਾਂ ਮੈਨੂੰ ਪਤਾ ਹੈ। ਤੇ ਭਾਬੀ, ਮੈਂ ਉਹਨਾਂ ਦੀ ਕੁੱਟਮਾਰ ਤੇ ਤਾਨੇ ਮਿਹਣੇ ਮੈਂ ਨਹੀਂ ਸਹਿ ਸਕਦੀ।
ਚੱਲ ਕੋਈ ਗੱਲ ਨਹੀਂ, ਹੁਣੇ ਰਮਨ ਭਾਜੀ ਆਉਂਦੇ ਆ ਨਾ, ਆਪਾਂ ਉਹਨਾਂ ਨਾਲ ਬਹਿ ਕੇ ਸਾਰੀ ਗੱਲ ਕਰਦੇ ਆ ਤੇ ਆਪਾਂ ਇਕੱਠੇ ਹੋ ਕੇ ਜਾਂਦੇ ਆ, ਤੇਰੇ ਸਹੁਰੇ ਵਾਲਿਆਂ ਨੂੰ ਸਮਝਾ ਕੇ ਆਉਂਦੇ ਆ।
ਮੈਨੂੰ ਨਹੀਂ ਲੱਗਦਾ ਭਾਬੀ ਕਿਤੇ ਉਹ ਸਮਝਣਗੇ। ਮੈਂ ਇੱਕ ਗੱਲ ਸੋਚ ਰਹੀ ਹਾਂ ਕਿ ਮੈਂ ਕੰਮ ਕਾਰ ਕਰ ਲਵਾਂ ਤੇ ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾ ਲਵਾਂ।
ਜਿਹੜੇ ਹਿਸਾਬ ਨਾਲ ਕਿਰਨ ਤੂੰ ਗੱਲ ਕਰਦੀ ਪਈ ਆ ਨਾ ਵੀ ਕੋਈ ਕੰਮਕਾਰ ਕਰਕੇ ਬੱਚੇ ਪਾਲੇਂਗੀ, ਇੱਥੋਂ ਤਾਂ ਸਾਫ਼-ਸਾਫ਼ ਪਤਾ ਲੱਗਦਾ ਪਿਆ ਵੀ ਤੂੰ ਸਵਰਨੇ ਤੋਂ ਤਲਾਕ ਚਾਹੁੰਦੀ ਆ। ਕਿਰਨ, ਆਹ ਚੀਜ਼ਾਂ ਕਰਨੀਆਂ ਨਾ ਇੰਨੀਆਂ ਸੌਖੀਆਂ ਨਹੀਂ ਹੈਗੀਆਂ, ਇਹਦੇ ਬਾਰੇ ਨਾ ਆਪਾਂ ਨੂੰ ਉਹਨਾਂ ਨਾਲ ਬਹਿ ਕੇ ਇੱਕ ਵਾਰੀ ਗੱਲ ਕਰਨੀ ਪੈਣੀ ਹੈ।
ਪਰ ਭਾਬੀ।
ਹਰਦੀਪ ਦੀਦੀ।
ਆ ਗਈ ਤੈਨੂੰ ਹਰਦੀਪ ਦੀਦੀ ਦੀ ਯਾਦ? ਕੱਲ ਦੀ ਗਈ ਆ ਮੈਂ, ਇੱਕ ਵਾਰੀ ਵੀ ਫੋਨ ਕਰਕੇ ਪੁੱਛਿਆ?
ਨਹੀਂ, ਤੁਸੀਂ ਇੱਧਰੋਂ ਜਾਂਦੇ ਜਾਂਦੇ ਤਾਂ ਮੇਰਾ ਨੰਬਰ ਬਲੌਕ 'ਚ ਪਾ ਦਿੱਤਾ। ਮੈਂ ਇਹਨਾਂ ਦੇ ਫੋਨ ਤੋਂ ਕਿੰਨੇ ਫੋਨ ਕੀਤੇ ਆ, ਰਮਨ ਭਾਈ ਨੇ ਤੁਹਾਨੂੰ ਕਿੰਨੇ ਫੋਨ ਕੀਤੇ, ਇੱਕ ਫੋਨ ਚੱਕਿਆ ਤੁਸੀਂ ਕਿਸੇ ਦਾ?
ਬਸ ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ, ਮੈਂ ਇੱਥੇ ਰਹੂੰਗੀ, ਆਪਣੇ ਘਰ ਵਾਲੇ ਦਾ ਤੇ ਆਪਣੇ ਬੱਚੇ ਦਾ ਧਿਆਨ ਰੱਖੂੰਗੀ ਬਸ।
ਭਾਬੀ, ਇਸ ਘਰ 'ਚ ਸਾਰਾ ਕਲੇਸ਼ ਮੇਰੇ ਕਰਕੇ ਪਿਆ ਹੋਇਆ ਨਾ, ਮੈਂ ਹੀ ਘਰੋਂ ਬਾਹਰ ਚਲੀ ਜਾਂਦੀ ਹਾਂ, ਤੁਸੀਂ ਆਪਣੇ ਘਰ 'ਚ ਕਲੇਸ਼ ਨਾ ਪਾਓ।
ਇਹ ਚੀਜ਼ ਨਾ ਤੂੰ ਇੱਥੇ ਆਉਣ ਤੋਂ ਪਹਿਲਾਂ ਸੋਚਣੀ ਸੀ, ਹੁਣ ਤਾਂ ਕਲੇਸ਼ ਪੈ ਗਿਆ।
ਨਾਲੇ ਹਾਂ, ਤੁਸੀਂ ਤਾਂ ਬੜੀ ਆਕੜ ਨਾਲ ਕਹਿ ਕੇ ਗਏ ਸੀ ਵੀ ਮੈਂ ਚੱਲੀ ਆ ਪੇਕੇ, ਕੀ ਹੋ ਗਿਆ, ਜਲਦੀ ਮੁੜ ਆਏ?
ਸਾਰੀ ਰਾਤ ਨਾ ਮੈਂ ਬਹਿ ਕੇ ਉੱਥੇ ਸੋਚਦੀ ਰਹੀ ਕਿ ਅੱਜ ਇਹ ਦੁਖੀ ਆ ਤੇ ਮੈਂ ਇਹਨੂੰ ਚੁਭਣ ਲੱਗ ਗਈ, ਤੇ ਜੇ ਉੱਥੇ ਸੁਖੀ ਹੁੰਦੀ ਤਾਂ ਮੇਰੇ ਗੁਣਗਾਨ ਗਾਉਣੇ ਸੀ ਨਾ ਇਹਨੇ।
ਇੰਨੇ ਸਾਲ ਹੋ ਗਏ ਇਹਨੂੰ ਉੱਥੇ ਰਹਿੰਦੀ ਨੂੰ, ਉਦੋਂ ਤਾਂ ਇਹਨੇ ਕੋਈ ਗੱਲ ਨਹੀਂ ਕੀਤੀ ਹੈਗੀ। ਅੱਜ ਜਦੋਂ ਘਰੋਂ ਕੱਢ ਦਿੱਤਾ ਤੇ ਆ ਕੇ ਇੱਥੇ ਭੇਤ ਖੋਲਣ ਲੱਗ ਗਈ।
ਤੇ ਹਾਂ ਦੀਦੀ, ਉਹ ਕਿਹੜਾ ਤੁਹਾਨੂੰ ਕੋਈ ਕੁਝ ਕਹਿੰਦੀ ਪਈ ਹੈ? ਉਹ ਤਾਂ ਇਹੀ ਸਮਝਾਉਣਾ ਚਾਹੁੰਦੀ ਹੈ ਨਾ ਵੀ ਜੇ ਮੈਂ ਨਿਆਣੀ ਉਮਰ 'ਚ ਗਲਤੀ ਕੀਤੀ ਸੀ, ਤੁਹਾਡਾ ਉਹਨੂੰ ਸਮਝਾਉਣਾ ਫਰਜ਼ ਬਣਦਾ ਸੀ, ਤੁਸੀਂ ਉਹਨੂੰ ਸ਼ਾਹੀ ਦੇ ਦਿੱਤੀ।
ਚਲੋ ਭਾਬੀ ਛੱਡੋ, ਗੁੱਸਾ ਨਾ ਕਰੋ। ਤੁਹਾਨੂੰ ਮੇਰੇ ਇੱਥੇ ਰਹਿਣ ਨਾਲ ਦਿੱਕਤ ਹੈ ਤੇ ਮੈਂ ਚਲੀ ਜਾਂਦੀ ਹਾਂ।
ਤੇਰੇ ਇੱਥੇ ਰਹਿਣ ਨਾਲ ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਜਿਹੜੇ ਤੂੰ ਇਲਜ਼ਾਮ ਲਾਏ ਨੇ ਨਾ, ਮੈਨੂੰ ਉਹ ਚੁੱਭਦੇ ਨੇ।
ਹਾਂਜੀ ਭਾਬੀ, ਇਹ ਗੱਲ ਤਾਂ ਮੈਂ ਵੀ ਸੋਚੀ ਹੈ। ਮੇਰੀ ਕੁੱਖੋਂ ਦੋ ਧੀਆਂ ਜਨਮ ਦਿੱਤਾ ਤਾਂ ਮੇਰੇ ਸਹੁਰਿਆਂ ਨੇ ਮੈਨੂੰ ਘਰੋਂ ਬਾਹਰ ਕੱਢਤਾ, ਇਹਦੇ ਵਿੱਚ ਤੁਹਾਡਾ ਤਾਂ ਨਹੀਂ ਕੋਈ ਕਸੂਰ?
ਉਹੀ ਤਾਂ ਮੈਂ ਕਹਿੰਨੀ ਆ ਵੀ ਜੇ ਤੇਰੇ ਮੁੰਡਾ ਹੋ ਜਾਂਦਾ ਤਾਂ ਇੱਥੇ ਆ ਕੇ ਦੱਸਣਾ ਸੀ ਫਿਰ ਤੂੰ। ਤੈਨੂੰ ਨਾ ਸਹੁਰੇ ਮਾੜੇ ਮਿਲੇ ਨੇ, ਤੈਂ ਜੰਮੀਆਂ ਨੇ ਦੋ ਧੀਆਂ ਤੇ ਉਹਨਾਂ ਨੂੰ ਪੁੱਤ ਦੀ ਆਸ ਸੀ, ਇਹਦੇ ਵਿੱਚ ਮੇਰਾ ਕੀ ਕਸੂਰ?
ਉਹ ਚਲੋ ਹੁਣ ਬੱਸ ਕਰੋ, ਇੱਕ ਤਾਂ ਤੁਹਾਡਾ ਗੁੱਸਾ ਹੀ ਨਹੀਂ ਠੰਡਾ ਹੁੰਦਾ ਪਿਆ।
ਚੱਲ ਮੰਨ ਲਾ ਰਾਧਿਕਾ, ਜੇ ਇਹਦੀ ਆਪਾਂ ਅਰੇਂਜ ਮੈਰਿਜ ਕਰ ਦਿੰਦੇ, ਉੱਥੇ ਵੀ ਦੋ ਧੀਆਂ ਹੋ ਜਾਂਦੀਆਂ, ਉੱਥੇ ਵੀ ਇਦਾਂ ਹੀ ਔਖੀ ਹੁੰਦੀ, ਤਾਂ ਕਿਹਨੂੰ ਦੋਸ਼ ਦਿੰਦੇ? ਬੇਟਾ ਜੀ, ਦੋਸ਼ ਨਾ ਤੇਰੀ ਕਿਸਮਤ ਦਾ, ਜਿਹੜੇ ਦੁੱਖ ਤੈਨੂੰ ਮਿਲਣੇ ਨਾ ਉਹ ਮਿਲਣੇ ਹੀ ਮਿਲਣੇ ਆ, ਤੇ ਮੇਰੇ ਤੇ ਇਲਜ਼ਾਮ ਲਾਉਣੇ ਬੰਦ ਕਰ ਦੇ।
ਚੱਲ ਆ ਤੂੰ ਬੈਠ ਬੇਲੀ, ਟੈਨਸ਼ਨ ਨਾ ਲੈ, ਆਪੇ ਹੌਲੀ ਹੌਲੀ ਠੰਡਾ ਹੋ ਜਾਣਾ ਭਾਬੀ ਨੇ।
ਭਾਬੀ ਨੂੰ ਤਾਂ ਔਖਾ ਸੌਖਾ ਮੈਂ ਮਨਾ ਲੂੰਗੀ, ਪਰ ਮੈਨੂੰ ਪਵਨ ਦਾ ਭਾਬੀ ਔਖਾ ਲੱਗ ਰਿਹਾ। ਕੱਲ੍ਹ ਦਾ ਤੁਹਾਨੂੰ ਪਤਾ ਹੈ, ਨਾ ਉਹਨੇ ਮੈਨੂੰ ਬੁਲਾਇਆ ਨਾ ਹੀ ਮੇਰੀਆਂ ਧੀਆਂ ਨੂੰ।
ਉਹ ਵਾਲੀ ਨਾ ਜ਼ਿੰਮੇਵਾਰੀ ਮੈਂ ਦੇਤੀ ਰਮਨ ਭਾਜੀ ਨੂੰ, ਉਹ ਆਪਣੇ ਹਿਸਾਬ ਨਾਲ ਆਪੇ ਸਮਝਾ ਲੈਣਗੇ, ਕਿਉਂਕਿ ਇਹਨਾਂ ਨੂੰ ਤਾਂ ਕੁਝ ਪਤਾ ਹੀ ਨਹੀਂ ਵੀ ਤੈਨੂੰ ਸ਼ਹਿ ਦੇਣ ਵਾਲਾ ਕੌਣ ਆ। ਚੱਲ ਆ ਫਿਰ ਆਪਾਂ ਉੱਪਰ ਚੱਲਦੇ ਆਂ।
ਭਾਜੀ ਇਦਾਂ ਥੋੜੀ ਹੁੰਦਾ, ਇਹ ਜਿਹੜੀ ਜ਼ਬਾਨ ਤੇ ਹੁੰਦਾ ਉਹ ਜ਼ਬਾਨ ਤੇ ਰਹੀਦਾ ਹੁੰਦਾ। ਇੱਕ ਐਤਵਾਰ ਤਾਂ ਹੁੰਦਾ ਸਾਡਾ ਘਰੇ ਰਹਿਣ ਦਾ, ਉਹ ਵੀ ਤੁਸੀਂ ਹੈ ਨਾ ਹੁਣ ਸਾਨੂੰ ਗੇੜੇ ਮਰਵਾਈ ਜਾਂਦੇ ਹੋ। ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ। ਚੱਲ ਯਾਰ ਗੱਡੀ ਤੋਰ। ਉਹ ਹੈਲੋ, ਤੋਰ ਲਾ ਗੱਡੀ। ਇਹ ਸਾਲਾ ਘੀਸੀਆਂ ਕਰਾਉਂਦਾ ਰਹਿੰਦਾ ਆਪਣੀਆਂ ਐਵੇਂ। ਇਹਦੇ ਨਾਲ ਅੱਜ ਤੋਂ ਬਾਅਦ ਸੌਦਾ ਨਹੀਂ ਕਰਨਾ। ਇੱਕ ਮਿੰਟ ਗੱਡੀ ਰੋਕ। ਤੇਰਾ ਕਿਉਂ ਬੂਥਾ ਬਣਿਆ ਹੋਇਆ? ਉਹ ਯਾਰ ਉਹ ਪੇਮੈਂਟ ਨਹੀਂ ਦਿੰਦੇ, ਉਹਨਾਂ ਨੇ ਅਲੱਗ ਦਿਮਾਗ ਖਰਾਬ ਕੀਤਾ ਹੋਇਆ। ਇੱਕ ਤੂੰ ਬੂਥਾ ਬਣਾਇਆ ਹੋਇਆ, ਤੂੰ ਅਲੱਗ ਦਿਮਾਗ ਖਰਾਬ ਕੀਤਾ, ਕੀ ਗੱਲ ਆ?
ਬੂਥਾ ਨਾ ਬਣਾਵਾਂ ਵੀਰੇ, ਹੋਰ ਕੀ ਕਰਾਂ? ਜਦੋਂ ਤੁਹਾਨੂੰ ਇੱਕ ਵਾਰ ਕਿਹਾ ਕਿ ਆਪਣਾ ਕਿਰਨ ਨਾਲ ਕੋਈ ਰਿਸ਼ਤਾ ਨਹੀਂ ਹੈਗਾ, ਫਿਰ ਤੁਸੀਂ ਉਹਨੂੰ ਘਰੇ ਕਿਉਂ ਵਾੜਿਆ ਹੋਇਆ?
ਭੈਣ ਆ ਉਹ ਆਪਣੀ, ਉਹ ਜੇ ਉਹਨੇ ਗਲਤੀ ਕਰਤੀ ਹੁਣ ਉਹਨੂੰ ਮਾਰ ਦਈਏ?
ਪਰ ਫੇਰ ਵੀ ਵੀਰੇ, ਮੇਰਾ ਨਾ ਤਾਂ ਕਿਰਨ ਨੂੰ ਬੁਲਾਉਣ ਨੂੰ ਦਿਲ ਕਰ ਰਿਹਾ, ਨਾ ਹੀ ਉਹਦੇ ਬੱਚੇ ਚੱਕਣ ਨੂੰ ਦਿਲ ਕਰ ਰਿਹਾ। ਹੁਣ ਜਦੋਂ ਘਰੇ ਜਾਣਾ ਵਾ ਤੇ ਆਹਮਣੇ ਸਾਹਮਣੇ ਘੁੰਮਦੀ ਰਹਿੰਦੀ ਹੈ, ਹੁਣ ਕਿੰਨਾ ਕੁ ਇਗਨੋਰ ਮਾਰਾਂ ਉਹਨੂੰ ਮੈਂ?
ਬੁਲਾ ਲਾ ਫਿਰ, ਜੇ ਤੈਨੂੰ ਆਪਦੀ ਭੈਣ ਦਾ ਜ਼ਿਆਦਾ ਹੇਜ ਮਾਰਦਾ ਪਿਆ, ਕਿਉਂ ਨਹੀਂ ਬੁਲਾਉਂਦਾ?
ਪਰ ਫੇਰ ਵੀ ਵੀਰੇ, ਕਿਰਨ ਕਰਕੇ ਨਾ ਮੇਰੀ ਮਾਂ ਘਰੋਂ ਗਈ ਹੈ ਤੇ ਮੈਨੂੰ ਆਪਣੀ ਮਾਂ ਦਾ ਬਾਲਾ ਹੇਜ ਮਾਰਦਾ, ਕਿਰਨ ਦਾ ਨਹੀਂ। ਇਸ ਕਰਕੇ ਨਾ ਮੈਨੂੰ ਮੇਰੀ ਮਾਂ ਚਾਹੀਦੀ ਹੈ, ਕਿਰਨ ਨਹੀਂ।
ਹੁਣ ਕਿਰਨ ਦੇ ਆਣ ਕਰਕੇ ਹਰਦੀਪ ਵੀ ਤਾਂ ਘਰੋਂ ਚਲ ਗਈ ਆ, ਹੁਣ ਮੈਂ ਕੀ ਕਰਾਂ? ਹੁਣ ਕਿਰਨ ਨੂੰ ਐ ਨਾ ਬਾਹਰ ਕੱਢਣਾ ਧੱਕੇ ਮਾਰ ਕੇ?
ਮੇਰੀ ਲਾਈਫ 'ਚ ਨਾ ਵੀਰੇ ਰਿਸ਼ਤੇ ਪਤਾ ਕਿਹੜੇ ਜ਼ਰੂਰੀ ਨੇ? ਜਿਹੜੇ ਮੈਨੂੰ ਅਹਿਮੀਅਤ ਦਿੰਦੇ ਨੇ ਤੇ ਮੈਂ ਉਹਨਾਂ ਨੂੰ ਅਹਿਮੀਅਤ ਦਿੰਦਾ। ਆਹ ਜਿਹੜੇ ਰਿਸ਼ਤੇ ਧੋਖੇ ਧੁੱਖੇ ਕਰਦੇ ਨੇ ਨਾ, ਇਹਨਾਂ ਰਿਸ਼ਤਿਆਂ ਨੂੰ ਨਾ ਮੈਂ ਛੱਡਣਾ ਜ਼ਰੂਰੀ ਸਮਝਦਾ, ਨਿਭਾਣੇ ਨਹੀਂ।
ਗੱਲ ਸੁਣ ਮੇਰੇ ਵੀਰ, ਮਾਤਾ ਤੋਂ ਬਾਅਦ ਘਰ 'ਚ ਵੱਡਾ ਮੈਂ ਆ। ਹੁਣ ਮੈਂ ਰਿਸ਼ਤਿਆਂ ਨੂੰ ਤੋੜੀ ਰੱਖਾਂ ਕਿ ਜੋੜੀ ਰੱਖਾਂ, ਤੂੰ ਦੱਸ। ਨਹੀਂ ਗੱਲ ਸੁਣ, ਤੂੰ ਵੀ ਤਾਂ ਲਵ ਮੈਰਿਜ ਕਰਾਈ ਆ। ਜਦੋਂ ਤੇਰਾ ਵਿਆਹ ਨਹੀਂ ਕਰਦੇ ਸੀਗੇ, ਤੂੰ ਕਹਿੰਦਾ ਸੀਗਾ ਮੈਂ ਭੱਜ ਕੇ ਵਿਆਹ ਕਰਾ ਲੈਣਾ। ਫੇਰ ਹੋਰ ਕੁਝ ਬੋਲਾਂ ਅੱਗੇ? ਗੱਲ ਸੁਣ, ਜਿਹਤੇ ਪਈ ਹੁੰਦੀ ਆ ਨਾ ਉਹੀ ਚੀਜ਼ ਜਾਣਦਾ। ਗੱਲ ਸੁਣ, ਕਿਰਨ ਤੇ ਪਈ ਸੀ ਉਹੀ ਜਾਣਦੀ ਸੀ। ਇੱਕ ਗੱਲ ਹੋਰ ਦੱਸਾਂ, ਆ ਜਿਹੜਾ ਹਰਦੀਪ ਭਾਬੀ ਹਰਦੀਪ ਭਾਬੀ ਕਰਦਾ ਰਹਿਣਾ ਨਾ, ਇਹ ਹਰਦੀਪ ਭਾਬੀ ਨੇ ਸ਼ਹਿ ਦਿੱਤੀ ਸੀਗੀ ਵੀ ਤੂੰ ਭੱਜ ਜਾ ਕਿਰਨ। ਹਜੇ ਤਾਂ ਘਰ 'ਚ ਇਹੋ ਜਿਹੀਆਂ ਗੱਲਾਂ ਨੇ ਨਾ ਜਿਹੜੀਆਂ ਤੈਨੂੰ ਪਤਾ ਹੀ ਨਹੀਂ।
ਕਿੱਦਾਂ ਹਰਦੀਪ ਭਾਬੀ ਨੂੰ ਕਿਰਨ ਬਾਰੇ ਸਾਰਾ ਕੁਝ ਪਤਾ ਸੀਗਾ ਤੇ ਭਾਬੀ ਨੇ ਸਾਨੂੰ ਦੱਸਿਆ ਕਿਉਂ ਨਹੀਂ ਵੀਰੇ?
ਇਹੀ ਗੱਲਾਂ ਕਰਕੇ ਤਾਂ ਕੱਲ ਉਹ ਮੇਰੇ ਤੋਂ ਕੁੱਟ ਖਾਣ ਲੱਗੀ ਸੀ। ਫਿਰ ਮੈਂ ਕਹਿੰਦਾ ਕਿ ਚੱਲ ਕੋਈ ਗੱਲ ਨਹੀਂ, ਜੋ ਹੋ ਹਵਾ ਗਿਆ, ਅੱਗੇ ਤੋਂ ਸਿੱਧੇ ਹੋ ਜਾਓ। ਨਾਲੇ ਮੈਨੂੰ ਹੋਰ ਗੱਲ ਦੱਸ, ਜੇ ਇਹੀ ਜਗ੍ਹਾ ਮਾਤਾ ਹੁੰਦੀ, ਮਾਤਾ ਕਿਤੇ ਆਪਦੀ ਧੀ ਨੂੰ ਕੱਢ ਦਿੰਦੀ ਘਰੋਂ ਬਾਹਰ? ਮਾਤਾ ਸਾਂਭਦੀ। ਮੈਂ ਵੀ ਉਹੀ ਕਰ ਰਿਹਾ ਜੋ ਮਾਂ ਨੇ ਕਰਨਾ ਸੀ। ਹੁਣ ਧੀ ਆਈ ਆ, ਉਹਨੂੰ ਸਾਂਭਾਂਗੇ ਨਹੀਂ ਆਪਾਂ? ਆਪਣੇ ਦੋਨਾਂ ਭਰਾਵਾਂ ਦਾ ਫਰਜ਼ ਬਣਦਾ ਵੀ ਕੁੜੀ ਨੂੰ ਸਾਂਭੀਏ ਆਪਾਂ। ਜੇ ਤੂੰ ਭੱਜ ਕੇ ਵਿਆਹ ਕਰਾ ਲੈਂਦਾ, ਤੂੰ ਦੁਖੀ ਹੁੰਦਾ, ਮੈਂ ਤੈਨੂੰ ਨਾ ਸਾਂਭਦਾ? ਤੈਨੂੰ ਘਰੋਂ ਬਾਹਰ ਕੱਢ ਦਿੰਦਾ? ਇਸ ਟਾਈਮ ਤੇ ਉਹਨੂੰ ਆਪਣੇ ਦੋਨਾਂ ਭਰਾਵਾਂ ਦਾ ਸਾਥ ਚਾਹੀਦਾ। ਆਪਣਾ ਫਰਜ਼ ਬਣਦਾ ਉਹਨੂੰ ਸਾਂਭਣ ਦਾ, ਘਰੋਂ ਕੱਢਣ ਦਾ ਨਹੀਂ। ਇਹੀ ਕਹਾਣੀ ਆਪਦੇ ਆਪ ਤੇ ਸੋਚ ਕੇ ਦੇਖ ਲੈ, ਜੇ ਤੇਰੇ ਤੇ ਇਹ ਸਿਚੁਏਸ਼ਨ ਆਈ ਹੁੰਦੀ ਤੂੰ ਕੀ ਕਰਦਾ? ਉਹ ਕਮਲਿਆ, ਆਪਣੇ ਨਾਲ ਤਾਂ ਰੱਬ ਨੇ ਨਾਇਨਸਾਫੀ ਬੜੀ ਕੀਤੀ ਆ ਇੱਕ ਭੈਣ ਦੇ ਕੇ। ਜੇ ਉਹਨੇ ਦੋ ਤਿੰਨ ਭੈਣਾਂ ਦਿੱਤੀਆਂ ਹੁੰਦੀਆਂ ਨਾ, ਮੈਂ ਤਾਂ ਉਹਨਾਂ ਨੂੰ ਵੀ ਇਦਾਂ ਹੀ ਸਾਂਭਦਾ। ਜੇ ਤੂੰ ਹੁਣ ਵੀ ਚਾਹੁੰਦਾ।
ਉਹ ਬਸ ਕਰੋ ਵੀਰੇ, ਤੁਸੀਂ ਇੰਨੇ ਤਰੀਕੇ ਸਿਰ ਸਮਝਾਇਆ, ਹੁਣ ਸਮਝ ਆ ਗਿਆ ਕਿ ਨਿਆਣੀ ਉਮਰਾਂ 'ਚ ਗਲਤੀਆਂ ਹੋ ਜਾਂਦੀਆਂ ਨੇ। ਗਲਤੀਆਂ ਤਾਂ ਮੈਂ ਵੀ ਕੀਤੀਆਂ ਨੇ, ਤੁਸੀਂ ਮਾਫ ਕੀਤਾ ਹੀ ਹੈ, ਤੇ ਗਲਤੀ ਸਾਡੀ ਭੈਣ ਨੇ ਵੀ ਕੀਤੀ ਹੈ, ਤੇ ਮਾਫ ਕਰਨ ਦਾ ਹੱਕ ਤਾਂ ਹੈਗਾ ਹੀ ਹੈ। ਨਾਲੇ ਇਨਸਾਨ ਗਲਤੀਆਂ ਦਾ ਪੁਤਲਾ, ਅਸੀਂ ਕਿੰਨਾ ਚਿਰ ਉਹੀ ਚੀਜ਼ਾਂ ਨੂੰ ਖਿੱਚੀ ਜਾਵਾਂਗੇ ਤੇ ਰਿਸ਼ਤਿਆਂ ਤੋਂ ਦੂਰ ਹੁੰਦੇ ਜਾਵਾਂਗੇ। ਠੀਕ ਆ, ਜਿੱਦਾਂ ਤੁਸੀਂ ਕਹੋਗੇ ਹੁਣ ਉਦਾਂ ਹੀ ਹੋਏਗਾ। ਕਿਰਨ ਨੂੰ ਕਦੇ ਵੀ ਐ ਨਹੀਂ ਲੱਗੇਗਾ ਕਿ ਉਹਦਾ ਇੱਕੋ ਹੀ ਭਰਾ ਉਹਦਾ ਕਰਦਾ ਤੇ ਦੂਜਾ ਉਹਨੂੰ ਬੁਲਾਉਂਦਾ ਨਹੀਂ। ਕਿਰਨ ਦੇ ਦੋ ਭਰਾ ਨੇ ਤੇ ਦੋਨੋਂ ਭਰਾ ਹੀ ਉਹਨੂੰ ਪਿਆਰ ਕਰਨਗੇ।
ਮੈਂ ਇਸ ਘਰ 'ਚੋਂ ਵੱਡਾ, ਮੈਂ ਤੇਰੀਆਂ ਗਲਤੀਆਂ ਵੀ ਮਾਫ ਕਰਦਾ ਤੇ ਉਹਨਾਂ ਦੀਆਂ ਗਲਤੀਆਂ ਵੀ ਮਾਫ ਕਰਦਾ। ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਹੁਣ ਹਰਦੀਪ ਆ, ਉਹ ਗਲਤੀਆਂ ਕਰਦੀ ਆ, ਮੈਂ ਪਰ ਬੱਚਿਆਂ ਦੇ ਮੂੰਹ ਨੂੰ ਚੁੱਪ ਹੋ ਜਾਂਦਾ। ਕੋਈ ਗੱਲ ਨਹੀਂ, ਉਹ ਗਈ ਆ ਪੇਕੇ, ਜੇ ਮਨ ਹੋਊਗਾ ਤਾਂ ਆ ਜੂਗੀ, ਨਹੀਂ ਤਾਂ ਮੈਂ ਆਪ ਲੈ ਆਵਾਂਗਾ।
ਗੱਲ ਤਾਂ ਤੁਹਾਡੀ ਸਹੀ ਹੈ ਵੀਰੇ, ਘਰ ਵਾਲੇ ਦਾ ਘਰ ਵਾਲੀ ਬਿਨਾਂ ਗੁਜ਼ਾਰਾ ਨਹੀਂ ਤੇ ਘਰ ਵਾਲੀ ਦਾ ਘਰ ਵਾਲੇ ਬਿਨਾਂ। ਇੱਕ ਭੈਣ ਦਾ ਆਪਣੇ ਭਰਾ ਬਿਨਾਂ ਗੁਜ਼ਾਰਾ ਨਹੀਂ, ਇੱਕ ਭਰਾ ਦਾ ਆਪਣੇ ਭੈਣ ਬਿਨਾਂ।
ਹੁਣ ਮੈਂ ਵੀ ਨਾ ਰਿਸ਼ਤਿਆਂ ਨੂੰ ਜੋੜ ਕੇ ਚੱਲਾਂਗਾ ਤੇ ਇਹਨਾਂ ਨੂੰ ਇਕੱਠਾ ਹੀ ਰੱਖਾਂਗਾ। ਤੇ ਰਹੀ ਮਾਂ ਦੀ ਗੱਲ, ਮਾਂ ਦੀ ਕਮੀ ਤਾਂ ਮੈਨੂੰ ਖਲਦੀ ਰਹਿਣੀ ਕਿਤੇ ਨਾ ਕਿਤੇ। ਬਸ ਮੇਰੀ ਮਾਂ ਮੁੜ ਆਵੇ, ਫਿਰ ਮੇਰਾ ਘਰ ਨਾ ਐ ਸੁਖੀ ਸਾਂਦੀ ਸੋਹਣਾ ਹੋ ਜਾਊਗਾ।
ਕੋਈ ਗੱਲ ਨਹੀਂ, ਘਰ ਦੀ ਧੀ ਆ ਗਈ ਨਾ ਵਾਪਸ, ਮਾਂ ਵੀ ਆ ਜਾਏਗੀ। ਹੁਣ ਗੱਲ ਸੁਣ ਮੇਰੀ, ਜੇ ਆਪਾਂ ਘਰ ਦੀਆਂ ਧੀਆਂ ਦੀ ਇੱਜ਼ਤ ਕਰਾਂਗੇ ਨਾ, ਰੱਬ ਵੀ ਆਪਣੀ ਇੱਜ਼ਤ ਕਰੇਗਾ। ਜੇ ਆਪਾਂ ਧੀਆਂ ਨੂੰ ਦੁਦਕਾਰਾਂਗੇ ਨਾ, ਤੇ ਰੱਬ ਵੀ ਆਪਾਂ ਨੂੰ ਦੁਦਕਾਰੂ।
ਗੱਲ ਤਾਂ ਤੁਹਾਡੀ ਸਹੀ ਹੈ ਭਾਜੀ। ਜਦੋਂ ਤੱਕ ਕਿਰਨ ਆਪਣੇ ਘਰ ਦੇ ਵਿੱਚ ਸੀ, ਕਿਰਨ ਦੇ ਪੈਰਾਂ ਨੂੰ ਹੀ ਆਪਾਂ ਵਧੇ ਸੀਗੇ। ਜਦੋਂ ਦੀ ਕਿਰਨ ਇਸ ਘਰ ਚੋਂ ਨਾਰਾਜ਼ ਹੋ ਕੇ ਗਈ ਆ, ਉਦੋਂ ਦੇ ਅਸੀਂ ਡਾਊਨਫਾਲ 'ਚ ਆ ਗਏ ਸੀਗੇ। ਪਰ ਹੁਣ ਕਿਰਨ ਵਾਪਸ ਆ ਗਈ ਨਾ, ਹੁਣ ਫੇਰ ਰੱਬ ਸਾਡਾ ਚੰਗਾ ਟਾਈਮ ਲਿਆਊਗਾ ਤੇ ਕਿਰਨ ਨੂੰ ਸੁਖੀ ਸਾਂਦੀ ਉਹਦੇ ਸਹੁਰੇ ਵਸਾਣਾ ਵਾ, ਕਿਉਂਕਿ ਉਹਦਾ ਇੱਜ਼ਤ ਮਾਣ ਉੱਥੇ ਹੀ ਆ ਤੇ ਸਾਡਾ ਇੱਜ਼ਤ ਮਾਣ ਉਹਦਾ ਸੋਹਣਾ ਵਸਦੀ ਦੇ ਵਿੱਚ।
ਚੱਲ ਫਿਰ ਤੋਰ ਗੱਡੀ, ਆਪਾਂ ਇੱਕ ਪੇਮੈਂਟ ਚੱਕਣੀ ਆ, ਫਿਰ ਤੂੰ ਘਰੇ ਜਾ ਕੇ ਕਿਰਨ ਕੋਲੋਂ ਮਾਫੀ ਮੰਗ ਲਈ, ਠੀਕ ਆ?
ਚੱਲ ਠੀਕ ਹੈ, ਮੈਂ WhatsApp ਤੇ ਦੇਖ ਕੇ ਤੇ ਤੈਨੂੰ ਹੁਣੇ ਦੱਸਦੀ ਆ। ਸਵਰਨੇ ਵੀਰੇ,
ਹਾਂ ਲਵਪ੍ਰੀਤ, ਕੀ ਹੋਇਆ?
ਆਓ ਵੀਰੇ, ਇੱਥੇ ਬੈਠੋ। ਆਣਾ ਮੈਨੂੰ WhatsApp ਤੇ ਦੋ ਕੁੜੀਆਂ ਦੀਆਂ ਫੋਟੋਆਂ ਆਈਆਂ ਨੇ, ਦੇਖ ਕੇ ਪਸੰਦ ਕਰੋ।
ਕੁੜੀ ਦੀਆਂ ਫੋਟੋਆਂ? ਉਹ ਕਾਸ ਤੋਂ?
ਉਹ ਤਾਂ ਕੁਝ ਨਹੀਂ ਵੀਰੇ, ਮੰਮੀ ਕਹਿੰਦੇ ਸੀਗੇ ਕਿ ਮੁੰਡਾ ਇਸ ਤਰ੍ਹਾਂ ਕਿੰਨਾ ਚਿਰ ਰਹੂਗਾ, ਤਾਂ ਕਰਕੇ ਨਾ ਤੁਹਾਡੇ ਲਈ ਰਿਸ਼ਤੇ ਦੀ ਗੱਲ ਤੋਰਦੇ ਪਏ ਆ।
ਅੱਛਾ, ਮੇਰੇ ਵਿਆਹ ਦੀ ਗੱਲ ਚੱਲਦੀ ਪਈ ਆ ਘਰ 'ਚ। ਮਾਤਾ, ਓ ਮਾਤਾ, ਇੱਧਰ ਆਇਓ। ਲਵਪ੍ਰੀਤ, ਮੈਂ ਤਾਂ ਦੂਜਾ ਵਿਆਹ ਕਰਵਾਉਣੀ ਨਹੀਂ, ਤੁਸੀਂ ਕਿਵੇਂ ਕੁੜੀਆਂ ਲੱਭੀ ਜਾਂਦੇ ਹੋ ਮੇਰੇ ਵਾਸਤੇ?
ਪੁੱਤਰਾ, ਵਿਆਹ ਤਾਂ ਤੈਨੂੰ ਕਰਾਉਣਾ ਹੀ ਪੈਣਾ, ਏਦਾਂ ਤੂੰ ਕਿੰਨੇ ਦਿਨ ਕੱਢੂੰਗਾ? ਬਸ ਤੂੰ ਇਹ ਦੱਸ ਵੀ ਵਿਆਹ ਤੂੰ ਥੋੜੇ ਦਿਨਾਂ ਤੱਕ ਕਰਾਉਣਾ ਕਿ ਥੋੜੇ ਮਹੀਨਿਆਂ ਤੱਕ?
ਮੰਮੀ ਜੀ, ਤੁਸੀਂ ਆਹ ਵੇਖ ਲਓ, ਮੈਂ ਸਵੇਰ ਦਾ ਨਾ ਵਿਚੋਲਨ ਨੂੰ ਫੋਨ ਕਰ ਕਰਕੇ ਉਹਦੀ ਜਾਨ ਖਾ ਲਈ ਹੈ ਕਿ ਭਾਈ ਮੈਨੂੰ ਕੁੜੀ ਲੱਭ ਕੇ ਦੇ, ਮੈਂ ਆਪਣੇ ਜੇਠ ਦਾ ਵਿਆਹ ਕਰਨਾ, ਤੇ ਆਹ ਵੀਰਾ ਮੈਨੂੰ ਕਹੀ ਜਾਂਦਾ ਮੈਂ ਵਿਆਹ ਹੀ ਨਹੀਂ ਕਰਾਉਣਾ।
ਦੇਖ, ਕਿਰਨ ਦੇ ਮੈਟਰ ਦਾ ਨਾ ਇਸ ਘਰ ਚੋਂ ਹੁਣ ਖਤਮ ਹੋ ਗਿਆ। ਰਹਿ ਗਈ ਸਾਡੀ ਏਕਮ ਦੀ ਗੱਲ। ਏਕਮ ਦੀ ਗੱਲ ਅਸੀਂ ਆਪਣੀ ਸੱਸ ਨੂੰ ਆਪਸ 'ਚ ਬਹਿ ਕੇ ਨਿਬੇੜ ਲਵਾਂਗੇ।
ਮੰਮੀ ਜੀ, ਏਕਮ ਦਾ ਤਾਂ ਮੈਂ ਸੋਚ ਲਿਆ ਵਾ ਕਿ ਜਦੋਂ ਇਹ ਕੰਮ ਤੇ ਜਾਇਆ ਕਰਨਗੇ, ਮਗਰੋਂ ਤੁਸੀਂ ਏਕਮ ਨੂੰ ਖਡਾ ਲਿਆ ਕਰਿਓ, ਕਿਉਂਕਿ ਨਾ ਮੈਨੂੰ ਵੀ ਨਹੀਂ ਚੰਗਾ ਲੱਗਦਾ ਕਿ ਮੈਂ ਦਾਦੀ ਪੋਤੇ ਨੂੰ ਵੱਖ ਕਰਾਂ।
ਬਾਕੀ ਨਾ ਤੂੰ ਟੈਨਸ਼ਨ ਨਾ ਲੈ, ਮੈਂ ਆਪੇ ਏਕਮ ਨੂੰ ਸਮਝਾ ਦੂੰਗੀ ਵੀ ਆਪਣੇ ਪਿਓ ਨੂੰ ਨਾ ਦੱਸੇ ਕਿ ਉਹ ਦਾਦੀ ਕੋਲ ਰਹਿੰਦਾ ਹੈ।
ਮੰਮੀ, ਜੇ ਮੈਂ ਵਿਆਹ ਨਹੀਂ ਕਰਵਾਉਣਾ, ਇਹਦਾ ਮਤਲਬ ਇਹ ਥੋੜ੍ਹੀ ਆ ਮੈਂ ਕਿਰਨ ਨੂੰ ਵਾਪਸ ਲੈ ਕੇ ਆਵਾਂ। ਉਹਦੇ ਤੋਂ ਤਾਂ ਮੇਰਾ ਖਹਿੜਾ ਛੁੱਟ ਗਿਆ।
ਉਹ ਕਿਰਨ ਨੂੰ ਤਾਂ ਆਪਾਂ ਤਾਂ ਭਜਾਇਆ ਸੀ ਵੀ ਉਹਦੇ ਦੋ ਕੁੜੀਆਂ ਆ, ਤੇ ਆਪਾਂ ਨੂੰ ਤੁਹਾਨੂੰ ਉਹ ਚਾਹੀਦੀ ਹੈ ਨਾ ਜਿਹੜੇ ਆਪਾਂ ਨੂੰ ਮੁੰਡਾ ਦੇ ਸਕੇ। ਤੇ ਭਾਈ ਸਾਹਿਬ, ਵਿਆਹ ਤਾਂ ਤੁਹਾਨੂੰ ਕਰਾਉਣਾ ਹੀ ਪੈਣਾ।
ਮੰਮੀ, ਮੈਂ ਕੀ ਕਹਿੰਦਾ ਸੀ, ਕੁੜੀ ਮੈਂ ਲੱਭ ਲਈ, ਤੁਸੀਂ ਕੁੜੀਆਂ ਨਾ ਲੱਭੋ।
ਨਾ ਵੀਰੇ, ਕੁੜੀ ਜੇ ਲੱਭ ਲਈ ਤੇ ਸਾਨੂੰ ਦੱਸਿਆ ਕਿਉਂ ਨਹੀਂ? ਨਾਲੇ ਕਦੋਂ ਦੀ ਲੱਭੀ ਆ?
ਉਹ ਲਵਪ੍ਰੀਤ, ਜਦੋਂ ਨਾ ਮੈਂ ਦੁਕਾਨ ਤੋਂ ਪਹਿਲਾਂ ਜੌਬ ਕਰਦਾ ਸੀ, ਉਦੋਂ ਕੁੜੀ ਵੀ ਮੇਰੇ ਨਾਲ ਹੀ ਜੌਬ ਕਰਦੀ ਸੀ। ਮੰਮੀ, ਉਹ ਦੋਸਤ ਸੀ ਮੇਰੀ, ਪਤਾ ਨਹੀਂ ਲੱਗਿਆ ਕਦੋਂ ਰਿਲੇਸ਼ਨ 'ਚ ਆ ਗਏ।
ਉਹ ਚੱਲ ਠੀਕ ਹੈ, ਜੇ ਤੂੰ ਲੱਭੀ ਐ ਤਾਂ ਵਧੀਆ ਹੀ ਲੱਭੀ ਹੋਣੀ ਐ, ਪਰ ਪਹਿਲੇ ਨਾ ਉਹਨੂੰ ਮਿਲਾਨ ਵਾਸਤੇ ਨਾ ਘਰੇ ਲੈ ਕੇ ਆ। ਮੈਂ ਦੇਖੂੰਗੀ ਉਹਨੂੰ, ਜਾਣੂੰਗੀ, ਪਹਿਚਾਣੂੰਗੀ, ਉਹਦਾ ਘਰ-ਬਾਰ ਦੇਖੂੰਗੀ ਕਿੱਦਾਂ ਦਾ, ਫੇਰ ਦੇਖਾਂਗੇ ਕਰਨਾ ਹੈ ਕਿ ਨਹੀਂ ਕਰਨਾ।
ਲਵਪ੍ਰੀਤ, ਸਮਝਾ ਮੰਮੀ ਨੂੰ, ਮੈਂ ਕੁੜੀ ਵਧੀਆ ਲੱਭੀ ਹੋਣੀ ਆ, ਮਾੜੀ ਧੀੜੀ ਥੋੜੀ ਲੱਭੀ ਹੋਣੀ ਆ।
ਹਾਂ, ਮੈਨੂੰ ਪਤਾ ਹੈ, ਮੇਰਾ ਪੁੱਤ ਮਾੜੀ ਧੀੜੀ ਕੁੜੀ ਲੱਭ ਹੀ ਨਹੀਂ ਸਕਦਾ। ਆ ਕਿਰਨ ਕਿਹੜਾ ਮਾੜੀ ਧੀੜੀ ਸੀ? ਮਾਰੂ ਤੇਰੇ ਕੰਨ ਤੇ ਇੱਕ।
ਸਵਰਨੇ ਵੀਰੇ, ਮੰਮੀ ਨਾ ਠੀਕ ਹੀ ਕਹਿੰਦੇ ਪਏ ਆ, ਤੁਹਾਡੀ ਪਸੰਦ ਤੇ ਨਾ ਹੁਣ ਯਕੀਨ ਜਿਹਾ ਨਹੀਂ ਹੈਗਾ, ਕਿਉਂਕਿ ਜਿੱਦਾਂ ਦੀ ਕਿਰਨ ਸੀਗੀ ਸ਼ਾਇਦ ਉਹ ਵੀ ਉੱਦਾਂ ਹੀ ਨਿਕਲੇ।
ਉਹ ਕਿਰਨ ਵੀ ਤਾਂ ਵਧੀਆ ਸੀ, ਉਹ ਕਿਹੜਾ ਮਾੜੀ ਸੀ? ਉਹ ਤਾਂ ਬਸ ਉਹਦੇ ਕੁੜੀਆਂ ਹੋ ਗਈਆਂ, ਤਾਂ ਕਰਕੇ ਸਾਰਿਆਂ ਨੂੰ ਮਾੜੀ ਲੱਗਣ ਲੱਗ ਗਈ।
ਪਰ ਇੱਕ ਗੱਲ ਵੀਰੇ, ਇਹ ਵੀ ਦੇਖ ਲਓ, ਜੇ ਇਹਦੇ ਵੀ ਕੁੜੀ ਹੋ ਗਈ ਫਿਰ ਕੀ ਕਰਾਂਗੇ?
ਉਹ ਤੂੰ ਕੁਝ ਸ਼ੁਭ ਸ਼ੁਭ ਬੋਲ ਲੈ, ਮੁੰਡੇ ਮੇਰੇ ਦਾ ਘਰ ਵਸਣ ਲੱਗਿਆ ਤੇ ਤੂੰ ਵਿੱਚ ਛਿੰਝ ਪਾਈ ਜੰਨੀ ਐ।
ਉਹ ਨਹੀਂ ਨਹੀਂ ਮੰਮੀ ਜੀ, ਮੈਂ ਤਾਂ ਤੁਹਾਨੂੰ ਦੇਖਦੀ ਸੀ ਕਿਤੇ ਤੁਹਾਡਾ ਦੁਬਾਰਾ ਮਨ ਨਾ ਬਦਲ ਜੇ।
ਉਹ ਨਹੀਂ ਨਹੀਂ, ਬਸ ਮੈਨੂੰ ਤਾਂ ਪੂਰਾ ਯਕੀਨ ਹੈ, ਜਿਹੜੀ ਇਸ ਬਾਰੇ ਵਿਆਹ ਕੇ ਲੈ ਕੇ ਆਊਗਾ ਨਾ, ਉਹਦੇ ਨਾ ਮੁੰਡਾ ਹੀ ਹੋਊਗਾ।
ਮੰਮੀ, ਨਵੀਂ ਲਿਆਉਣ ਵਾਸਤੇ ਪੁਰਾਣੀ ਤੋਂ ਵੀ ਤਾਂ ਛੁਟਕਾਰਾ ਪਾਉਣੀ ਪੈਣਾ ਹੈ, ਉਹ ਕਿਵੇਂ ਕਰਾਂਗੇ?
ਉਹ ਕਾਕਾ ਜੀ, ਤਲਾਕ ਦੇ ਪੇਪਰ ਭੇਜੋ, ਨਾਲੇ ਭੇਜੋ 2 ਲੱਖ ਰੁਪਈਆ। ਇਹ ਪੈਸੇ ਦੇਖ ਕੇ ਨਾ ਮੱਲੋ ਮੱਲੀ ਸਾਈਨ ਹੋਣੇ ਆ, ਸਕੀਮਾਂ ਲਾਇਆ ਕਰੋ।
ਆਹੋ ਠੀਕ ਆ, ਲੱਖ ਲੱਖ ਰੁਪਈਆ ਦੋਨਾਂ ਕੁੜੀਆਂ ਦੇ ਨਾਮ ਤੇ FD ਕਰਾਵੇ ਤੇ ਜਦੋਂ ਕੁੜੀਆਂ 18 ਸਾਲਾਂ ਦੀਆਂ ਹੋਣਗੀਆਂ ਆਪੇ ਦੁੱਗਣੇ ਤਿਗਣੇ ਹੋ ਜਾਣਗੇ।
ਬਸ ਫਿਰ ਸੋਚਦਾ ਕੀ ਐ? ਚੱਲ ਉੱਠ, ਜਾ ਵਕੀਲ ਕੋਲ, ਭੇਜ ਫਿਰ ਤਲਾਕ ਦੇ ਕਾਗਜ਼।
ਮੰਮੀ ਜੀ, ਹੁਣ ਜਿਹੜੀ ਵੀ ਕੁੜੀ ਆਊਗੀ ਨਾ, ਉਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਜਾਣ ਪਰਖ ਲਿਓ, ਉਹ ਨਾ ਹੋਵੇ ਕਿ ਕਿਰਨ ਵਰਗੀ ਨਿਕਲੇ।
ਉਹ ਆਹੋ, ਕਿਰਨ ਤਾਂ ਕੰਮਚੋਰ ਵੀ ਬਹੁਤ ਸੀ, ਰੋਜ਼ ਤਾਂ ਕੰਮ ਪਿੱਛੇ ਇੱਥੇ ਕਲੇਸ਼ ਪਿਆ ਰਹਿੰਦਾ ਸੀ।
ਉਹ ਤਾਂ ਮੰਮੀ ਜੀ ਗੱਲ ਤੁਹਾਡੀ ਠੀਕ ਆ, ਪਰ ਨਾ ਕਈ ਵਾਰ ਮੈਨੂੰ ਉਹਦੀਆਂ ਕੁੜੀਆਂ ਬਾਰੇ ਸੋਚ ਕੇ ਨਾ ਤਰਸ ਜਿਹਾ ਆ ਜਾਂਦਾ।
ਉਹ ਚੁੱਪ ਕਰ ਜਾ, ਐਵੇਂ ਸਵਰਨੇ ਮੋਹਰੇ ਨਾ ਕੋਈ ਇਹੋ ਜਿਹੀ ਗੱਲ ਨਾ ਕਰਦੀ, ਉਹਨੂੰ ਐਵੇਂ ਕੁੜੀਆਂ ਦਾ ਝੋਰਾ ਖਾ ਜਾਣਾ। ਚੱਲ ਠੀਕ ਹੈ ਫਿਰ, ਜਦੋਂ ਸਵਰਨਾ ਕਿਸੇ ਕੁੜੀ ਨੂੰ ਲੈ ਕੇ ਆਊਗਾ ਨਾ, ਤੇ ਉਹਦੇ ਨਾਲ ਤੂੰ ਮਿੱਠੀ ਪਿਆਰੀ ਹੋ ਕੇ ਗੱਲ ਕਰੀ, ਤੇ ਮੈਂ ਵੀ ਉਹਦੇ ਨਾਲ ਮਿੱਠੀ ਪਿਆਰੀ ਹੋ ਕੇ ਗੱਲ ਕਰੂੰਗੀ। ਉਹਨੂੰ ਐ ਲੱਗੇ ਵੀ ਘਰ ਦਾ ਮਾਹੌਲ ਸੋਹਣਾ ਆ।
ਚੱਲ ਠੀਕ ਆ ਮੰਮੀ ਜੀ, ਮੈਂ ਨਾ ਉੱਧਰ ਪੈਣ ਲੱਗੀ ਆ ਤੇ ਏਕਮ ਦਾ ਸਕੂਲ ਦਾ ਟਾਈਮ ਹੋ ਗਿਆ, ਉਹਨੂੰ ਲੈ ਆਇਓ। ਜੇ ਨਵੀਂ ਆ ਗਈ ਤੇ ਉਹਦੇ ਹੋ ਗਿਆ ਮੁੰਡਾ, ਮੈਨੂੰ ਲੱਗਦਾ ਲਵਪ੍ਰੀਤ ਫਿਰ ਤੇਰੀ ਬੁੱਕਤ ਨਾ ਘੱਟ ਜਾਣੀ ਆ।
ਆ ਤੂੰ ਕੀ ਸੋਚਣ ਲੱਗ ਗਈ?
ਉਹ ਕੁਛ ਨਹੀਂ ਮੰਮੀ ਜੀ।